ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਅੱਜ ਆਪਾਂ ਖੜੇ ਹਾਂ ਫਰੀਦਕੋਟ ਤੇ ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਬਾਬਾ ਫਰੀਦ ਜੀ ਦਾ ਮੇਲਾ, ਜੋ ਕਿ ਹਰ ਸਾਲ ਦੀ ਤਰ੍ਹਾਂ ਬਾਬਾ ਫਰੀਦ ਜੀ ਦੇ ਆਗਮਨ ਪੁਰਬ ਨੂੰ ਸਮਰਪਿਤ ਫਰੀਦਕੋਟ ਸ਼ਹਿਰ ਵਿੱਚ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਤੇ ਅੱਜ ਦੀ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਅੱਜ ਦੀ ਇਸ ਵੀਡੀਓ 'ਚ ਕੱਲੀ ਕੱਲੀ ਮੇਲੇ ਦੀ ਗੱਲ ਨੂੰ ਕਵਰ ਕਰਾਂਗੇ। ਜੇ ਤੁਸੀਂ ਨਹੀਂ ਵੀ ਆ ਸਕਦੇ, ਤੁਸੀਂ ਇਸ ਵੀਡੀਓ ਦੇ ਰਾਹੀਂ ਸਾਰਾ ਮੇਲਾ ਦੇਖ ਸਕਦੇ ਹੋ। ਪਹਿਲਾਂ ਇੱਧਰ ਲਿਆ, ਇਹ ਆਈਆਂ ਪੱਥਰ ਦੀਆਂ ਮੂਰਤੀਆਂ ਤੇ ਹਾਥੀ ਹੋ ਗਏ ਹਨਾ, ਸ਼ੇਰ,
ਹੂੰ, ਘੋੜੇ।
ਮਹਿੰਗਾ ਸਮਾਨ ਆ ਇਹ। ਕੋਠੀਆਂ ਕਾਠੀਆਂ 'ਚ ਮੂਹਰੇ ਲਾਉਣ ਵਾਸਤੇ, ਉਹਦੇ ਵਾਸਤੇ ਡੈਕੋਰੇਸ਼ਨ ਵਾਸਤੇ ਆ। ਜੇ ਖਰੀਦਣੀਆਂ ਹੋਣ ਖਰੀਦ ਸਕਦੇ ਹੋ। ਉਦੋਂ ਗਾਂਹ ਆ ਜਾ। ਇਹ ਆ ਗਏ ਕੱਪ ਵਗੈਰਾ ਚਾਹ ਵਾਸਤੇ, ਪਾਣੀ ਵਾਸਤੇ। ਸਾਰੇ ਦਿਖਾ ਦੀ। ਆਹ ਲੱਕੜ ਦਾ ਸਮਾਨ ਇੱਧਰ,
ਕੁਰਸੀ ਬੈਠਣ ਬੂਠਣ ਵਾਸਤੇ,
ਕੁਰਸੀਆਂ, ਮੇਜ਼ ਤੇ ਪੰਘੂੜੇ ਵਗੈਰਾ, ਝੂਲੇ।
ਝੂਲੇ।
ਇਹ ਵੀ ਕੋਠੀਆਂ ਦੇ ਅੰਦਰ ਰੱਖਣ ਵਾਲਾ ਸਮਾਨ ਹੀ ਆ। ਇਹ ਆ ਗਏ ਗਲੀਚੇ ਤੇ ਹੋਰ ਚਾਦਰਾਂ ਲੱਗਦੀਆਂ ਹਨਾ।
ਹੂੰ, ਚਾਦਰਾਂ ਹੀ ਆ। ਆਹ ਲੱਕੜ ਦੇ ਘਰ।
ਇਹ ਲੱਕੜ ਦਾ ਸਮਾਨ ਆ ਗਿਆ। ਕੀ ਚੀਜ਼ ਹੈ ਇਹ?
ਆਹ ਤਾਂ ਯਾਰ ਟੋਕਰੀਆਂ ਟਾਕਰੀਆਂ ਹੀ ਆ, ਡਿਜ਼ਾਈਨ ਬਣਾਏ ਹੋਏ ਆ ਲੱਕੜ ਦੇ।
Decoration flower. ਇੱਧਰ ਵੀ ਆਹ ਕੱਪੜੇ ਦਾ ਸਮਾਨ।
ਕੀ ਚੀਜ਼ ਹੈ ਜੀ ਇਹ? ਕੀ ਚੀਜ਼ ਹੈ ਜੀ ਇਹ? ਕੀ ਚੀਜ਼ ਹੈ ਇਹ?
ये ढाई सौ रुपये।
ਨਹੀਂ, ਕਾਹਦੇ ਵਾਸਤੇ ਇਹ?
ये बेड के बराबर में, सोफे के बराबर में, ये कहीं पे लेके बैठ जाओ, उसे बैठ जाओ।
ਅੱਛਾ ਜੀ। ਠੀਕ ਹੈ।
ਤੂੰ ਆਪਣਾ ਪੈਦਾ ਬੋਲਦਾ, ਹਮਾਰਾ ਪੈਦਾ
ਆਹ ਤਾਂ ਸੇਮ ਹੀ ਆ ਗਿਆ ਹਨਾ।
ਹੂੰ।
लोगों की बात ਵੱਖਰੀ ਹੈ, ਮੇਰੀ ਬਾਤ ਵੱਖਰੀ ਹੈ।
ਪਾਸੇ ਮੂਹਰੇ ਰਿਹਾ ਗਿਆ।
ਆ ਬੈਠਣ ਵਾਸਤੇ ਵਧੀਆ।
ਇਧਰ ਵੀ ਲੱਕੜ ਦਾ ਸਮਾਨ ਆ ਗਿਆ ਡੈਕੋਰੇਸ਼ਨ ਵਾਸਤੇ।
ਓਏ, ਇਹ ਤੇ ਬੈਠਣ ਵਾਸਤੇ ਵਧੀਆ, ਆ ਦੇਖ।
ਇਹ ਵੀ ਦਿਖਾਉਣੇ ਆ ਚਾਰਜਿੰਗ।
ਖੁੱਲਾ ਖੁੱਲਾ।
ਪਤਾ ਹੀ ਨਹੀਂ ਲੱਗਦਾ ਯਾਰ ਕੀ ਆ ਹਨਾ।
ਹੂੰ।
ਟੋਕਰੀਆਂ ਟਾਕਰੀਆਂ ਆਈਆਂ ਆ ਤਾਂ ਟਰੇ ਆ। ਜ਼ਿਆਦਾਤਰ ਸਮਾਨ ਡੈਕੋਰੇਸ਼ਨ ਵਾਸਤੇ ਆ।
ਲੱਕੜ ਦੀ ਡੈਕੋਰੇਸ਼ਨ ਕੀਤੀ ਹੋਈ ਆ।
ਆ ਤਾਂ ਸੇਮ ਆ ਗਿਆ ਹਨਾ, ਕੁਰਸੀਆਂ, ਮੇਜ਼, ਲੱਕੜ ਦਾ ਸਮਾਨ।
ਹੂੰ। ਲੱਕੜ ਦਾ ਸਮਾਨ ਜ਼ਿਆਦਾ ਹੀ ਆ।
ਹੂੰ, ਬਾਂਸ ਦਾ ਹੀ ਆ ਇਹਦਾ ਵਿੱਚ।
ਹੂੰ।
ਹਾਂ ਤੇ ਉਹਦੇ ਨਾ ਖੁੱਲਾ ਕਰ।
ਆਹ ਚੀਨੀ ਦਾ ਸਮਾਨ ਆ ਗਿਆ।
ਕਿਹਦਾ?
ਆਹੋ।
ਚੀਨੀ ਦਾ?
ਹਾਂ।
ਕਿਵੇਂ ਜਿਹਾ ਇਹ ਹਨਾ?
ਕੱਪ ਵਗੈਰਾ।
ਹੂੰ। ਅਲੱਗ ਟਾਈਪ ਦੀ ਕੱਪ ਹੈ ਇਹ।
ਹੂੰ।
ਆਹ ਪਿੰਡੋਲਾ ਦਾ।
ਕੱਪ ਬਹੁਤ ਸੋਹਣੇ ਆ ਜੀ, ਤੇ ਖਰੀਦੋ ਇਥੋਂ, ਸ਼ਾਪਿੰਗ ਕਰੋ।
ਅਸੀਂ ਤਾਂ ਕਰਨੀ ਨੀ।
ਇੱਧਰ ਆ ਜਾ। ਆਹ ਡੈਕੋਰੇਸ਼ਨ ਫਲਾਵਰ।
ਹੂੰ।
ਅਜੇ ਦੁਕਾਨਾਂ ਓਪਨ ਹੋਈ ਜਾਂਦੀਆਂ, ਅਜੇ ਉਹਨਾਂ ਖੁੱਲੀਆਂ ਨਹੀਂ। ਮੁੜਿਆ।
ਇਹਦਾ ਸੂਟ ਆ ਆਪਣੇ ਕੰਮ ਦੇ।
ਆਹ ਤਾਂ ਚਾਦਰਾਂ ਚੂਦਰਾਂ ਆ। ਆ ਵੀ ਸੇਮ ਹੀ ਹੈਗਾ ਹਨਾ।
ਹੂੰ।
ਆ ਲੇਡੀਜ਼ ਸਮਾਨ, ਕਾਂਟੇ ਟੌਪਸ ਵਗੈਰਾ।
ਇੱਧਰ ਚਾਦਰਾਂ ਚੂਦਰਾਂ, ਬੈੱਡ ਸ਼ੀਟ। ਇੱਧਰ ਆ ਓਏ,
ਤਾਂ ਸੂਟ ਨੇ ਸਾਰੇ।
ਕੱਪੜੇ ਦਾ ਸਮਾਨ ਆ ਗਿਆ ਇੱਧਰ।
ਆਹ ਸੇ ਚਾਦਰਾਂ।
ਆ ਬੈੱਡਾਂ ਦੀਆਂ ਚਾਦਰਾਂ ਹੀ ਆ ਹਨਾ।
ਹੂੰ।
ਆ ਮਾਲਾ ਮੂਲਾ ਹੋ ਗਈ, ਟੌਪਸ ਵਗੈਰਾ, ਬ੍ਰੈਸਲੇਟ, ਪਰਸ ਇੱਧਰ। ਇਹ ਡੈਕੋਰੇਸ਼ਨ ਫਲਾਵਰ ਦੁਬਾਰੇ।
ਆ ਇੱਧਰ ਦੇਖਦੇ ਆ।
ਇਹ ਲੇਡੀਜ਼ ਜੁੱਤੀ ਵਗੈਰਾ ਤੇ ਬੰਦਿਆਂ ਦੀਆਂ ਵੀ ਹੋਣਗੀਆਂ ਮੇਰੇ ਹਿਸਾਬ ਨਾਲ।
ਇੱਧਰ ਵੀ ਲੱਕੜਾਂ ਦੇ ਆ, ਗਾਂਹ ਚੱਲਦੇ।
ਇੱਥੇ ਤਾਂ ਦਿਖਾ ਦਈਏ ਪਹਿਲਾਂ। ਇਹ ਲੱਕੜ ਦਾ ਸਮਾਨ ਆ ਗਿਆ, ਚਕਲੇ ਵੇਲਣੇ, ਸੌ ਰੁਪਏ ਰੇਟ ਆ, ਸੇਲ ਆ।
ਸੇਲ ਵਾਲਾ ਮੈਂ ਕਿਹਾ ਚਾਰ ਦਿਨ ਹੀ ਚੱਲੂ।
ਹਾਂ, ਵੀਹ ਰੁਪਏ ਸੇਲ, ਵੀਹ ਰੁਪਏ ਸੇਲ, ਵੀਹ ਰੁਪਏ ਸੇਲ।
ਆ ਜਾਓ ਨਾਲ ਸਾਡੇ ਦਵਿੰਦਰ ਸਿੰਘ ਜੀ ਗਿੱਲ ਸਾਹਿਬ, ਆ ਜਾਓ।
ਉਧਰ ਚੱਲਦੇ ਆ, ਤਾਂ ਲੱਕੜ ਦਾ ਹੀ ਆ।
ਆ ਕੀ ਚੀਜ਼ ਹੈ?
ਇਹ ਇਹ ਜਿਨ੍ਹਾਂ 'ਚ ਬੂਟੇ ਲਾਉਂਦੇ ਹੁੰਦੇ ਆ।
ਡੈਕੋਰੇਸ਼ਨ ਵਾਸਤੇ ਆ, ਕੋਠੀਆਂ ਕਾਠੀਆਂ ਜਾਂ ਘਰਾਂ 'ਚ ਰੱਖਣ ਵਾਸਤੇ।
ਹੂੰ।
ਆ ਸੇਮ ਤਾਂ ਨਹੀਂ ਆ ਗਏ ਕਿਤੇ ਉੱਥੇ ਮੁੜਿਆ?
ਨਹੀਂ ਨਹੀਂ, ਇਹ ਲੱਕੜਾਂ ਦਾ ਸਮਾਨ ਜ਼ਿਆਦਾ ਹੀ ਹੈ ਇੱਥੇ।
ਆ ਟਾਈਮ ਪੀਸ, ਡੈਕੋਰੇਸ਼ਨ ਵਾਸਤੇ ਟਾਈਮ ਪੀਸ।
ਦੋ ਨਾਲ ਨਾਲ ਚੱਲਦੇ ਆ।
ਉਹ ਵੀ ਬੈੱਡ ਸ਼ੀਟ ਹੀ ਹੈ ਨਾ।
ਹੂੰ, ਆ ਝੂਲਾ, ਜਿਹਨੇ ਝੂਟੇ ਲੈਣੇ ਆ ਲੈ ਲਓ।
ਆ ਝੂਲੇ ਲੋਹੇ ਦੇ ਬਣੇ ਹੁੰਦੇ ਆ, ਵੈਸੇ ਤਾਂ ਇਹ ਲੱਕੜ ਦੇ ਆ। ਇੱਧਰ ਪਏ ਆ।
ਇਹ ਟੌਫੀਆਂ ਵਗੈਰਾ, ਖਾਣ ਪੀਣ ਵਾਲਾ ਸਮਾਨ ਹੈ ਇੱਥੇ।
ਹੂੰ। ਇੱਧਰ ਤਾਂ ਉਹੀ ਆ, ਇੱਧਰ ਆਇਆ, ਇੱਧਰ ਤਾਂ ਆਪਾਂ ਜਾ ਆਏ।
ਇਹ ਨਹੀਂ ਨਾ ਦਿਖਾਏ ਸੀ। ਇੱਧਰ ਕਦੋਂ ਗਏ ਆ?
ਇੱਧਰ।
ਇੱਧਰ ਤਾਂ ਜਾਏ। ਇਹ ਨੇਲ ਪਾਲਿਸ਼ ਵਗੈਰਾ, ਫੇਸ ਵਾਸ਼, ਸਾਰਾ ਕੁਝ। ਚੱਲ ਪਈਆਂ ਅੱਗੇ ਨਾਲੋਂ, ਅੱਗੇ ਬੰਦ ਪਈਆਂ ਸੀ, ਹੁਣ ਚੱਲ ਪਏ ਝੂਲੇ ਸਾਰੇ। ਉਹ ਉਧਰ ਕਿਸ਼ਤੀ ਲਿਆ। ਆਹ ਵੀ ਚੰਡੋਲ ਚੱਲ ਪਈ। ਇਹ ਸੀਗਾ ਜੀ ਬਾਬਾ ਫਰੀਦ ਜੀ ਦਾ ਮੇਲਾ। ਇਹ ਵੀਡੀਓ ਦਾ ਪਹਿਲਾ ਪਾਰਟ ਆ, ਦੂਜਾ ਪਾਰਟ ਆਪਾਂ ਕੱਲ੍ਹ ਨੂੰ ਪਾਵਾਂਗੇ। ਤੇ ਵੀਡੀਓ ਨੂੰ ਸਾਰੀ ਦੇਖੋ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਤਦ ਤੱਕ ਦੇ ਲਈ ਧੰਨਵਾਦ।